ਫੇਮਸ ਇੰਸਟਾਗ੍ਰਾਮ ਤੇ ਯੂਟਿਊਬਰ Meku Dhillon ਦਾ ਵਿਆਹ ਅੱਜ ਤੋਂ ਕੁਝ ਟਾਈਮ ਪਹਿਲਾਂ ਅਨਮੋਲ ਦੇ ਨਾਲ ਹੋਇਆ ਸੀ। ਵਿਆਹ ਤੋਂ ਕੁਝ ਟਾਈਮ ਬਾਅਦ ਹੀ ਹੁਣ Meku Dhillon ਆਪਣੇ ਪੇਕੇ ਪਰਿਵਾਰ ਦੇ ਵਿੱਚ ਰਹਿੰਦੀ ਹੈ ਤੇ ਜਿਸ ਤੋਂ ਬਾਅਦ Meku Dhillon ਨੂੰ ਚਾਹਣ ਵਾਲਿਆਂ ਦੁਆਰਾ ਉਹਨਾਂ ਨੂੰ ਉਹਨਾਂ ਦੇ ਵੀਡੀਓਜ਼ ਨੀਚੇ ਕਮੈਂਟ ਕਰਕੇ ਪੁੱਛਿਆ ਜਾ ਰਿਹਾ ਹੈ ਕਿ ਤੁਸੀਂ ਆਪਣੇ ਸਹੁਰੇ ਘਰ ਕਿਉਂ ਨਹੀਂ ਜਾਂਦੇ, ਤੁਸੀਂ ਆਪਣੇ ਹਸਬੈਂਡ ਦੇ ਨਾਲ ਕਿਉਂ ਨਹੀਂ ਰਹਿੰਦੇ। ਤੇ ਲੋਕ ਤਾਂ ਇੱਥੋਂ ਤੱਕ ਵੀ ਕਹਿ ਰਹੇ ਹਨ ਕਿ ਹੁਣ ਇਹ ਜਲਦ ਹੀ ਵੱਖ ਹੋਣ ਵਾਲੇ ਨੇ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Meku Dhillon ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਹੁਣ ਲਗਾਤਾਰ ਆਪਣੇ ਇੰਸਟਾਗ੍ਰਾਮ ਦੇ ਉੱਪਰ sad story ਵੀ ਸ਼ੇਅਰ ਕਰਦੀ ਹੈ।
ਪਹਿਲਾਂ ਤੁਸੀਂ ਇੱਕ ਸਟੋਰੀ ਆਪਣੀ ਸਕਰੀਨ ਉੱਪਰ ਦੇਖੋ।
मर्द शादी के बाद क्या सोचता है? मेरे माँ बाप हैं, मेरे रिश्तेदार हैं, वो लोग मुझे संभाल लेंगे। अगर बीवी झगड़ा कर रही है, कड़वे शब्द सुना रही है, तो बीवी भाड़ में जाए, मेरे पास।
ਹਾਂਜੀ, ਸਟੋਰੀ ਤੁਸੀਂ ਦੇਖ ਲਈ ਹੋਣੀ। ਇਸ ਸਟੋਰੀ ਤੋਂ ਬਾਅਦ ਇੰਜ ਲੱਗਦਾ ਪਿਆ ਕਿ Meku Dhillon ਇਹੀ ਦੱਸਣਾ ਚਾਹੁੰਦੀ ਹੈ ਕਿ ਮੇਰੇ ਘਰ ਦੇ ਵਿੱਚ ਸਹੁਰਾ ਪਰਿਵਾਰ ਦੇ ਵਿੱਚ ਘੱਟ ਵੱਧ ਹੀ ਸੁਣੀ ਜਾਂਦੀ ਹੈ। ਕਮੈਂਟ ਵੀ ਤੁਸੀਂ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ ਹੋ, ਜਿਹਦੇ ਵਿੱਚ ਲੋਕ ਉਸ ਨੂੰ ਕਹਿੰਦੇ ਪਏ ਹਨ ਕਿ ਮੈਕੂ ਨਾਲ ਕੀ ਹੋ ਗਿਆ ਵੀਰੇ, ਹੁਣ ਉਸਨੇ ਚੂੜਾ ਵੀ ਉਤਾਰ ਦਿੱਤਾ ਤੇ ਸੰਦੂਰ ਵੀ ਨਹੀਂ ਪਾਉਂਦੀ ਹੈਗੀ। ਤੇ ਲੋਕ ਤਾਂ ਇਹ ਵੀ ਕਹਿੰਦੇ ਪਏ ਹਨ ਕਿ ਅਨਮੋਲ ਦਾ ਪਰਿਵਾਰ ਜਿਹੜਾ ਕਿ Meku Dhillon ਤੋਂ ਦਾਜ ਦੀ ਮੰਗ ਕਰਦਾ ਪਿਆ। ਜੋ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ ਹੋ। ਬਾਕੀ ਇਸ ਬਾਰੇ ਤਾਂ ਹਜੇ ਆਪਾਂ ਕੁਝ ਨਹੀਂ ਕਹਿ ਸਕਦੇ ਕਿ ਇਹਨਾਂ ਦਾ ਅਸਲ ਵਿੱਚ ਕੀ ਰੌਲਾ ਹੈ, ਕਿਉਂਕਿ Meku Dhillon ਨੇ ਵੀ ਕਿਹਾ ਸੀ ਕਿ ਮੈਂ ਜਲਦੀ ਤੁਹਾਡੇ ਨਾਲ ਅਪਡੇਟ ਸਾਂਝੀ ਕਰੂੰਗੀ। ਆਪਾਂ ਨੂੰ ਜਿਵੇਂ ਕੋਈ ਅਪਡੇਟ ਮਿਲਦੀ ਹੈ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਲਗਾਤਾਰ ਚੈਨਲ 'ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।